ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਕਵਰੇਜ ਕਰਨ ਆਪਾਂ ਪਹੁੰਚਿਆ ਜੱਗੀ ਡੇਅਰੀ ਫਾਰਮ ਬਰਨਾਲਾ। ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸਤਵੰਜਾ ਦਾ ਕੰਟੈਕਟ ਨੰਬਰ ਹੈ। ਚੌਵੀ ਘੰਟੇ ਵੀਰ ਕਹਿੰਦਾ ਨੰਬਰ ਚੱਲਦਾ ਹੈਗਾ ਤੇ ਮੇਲਾ ਲੱਗਿਆ ਪਿਆ ਜਮਾਂ ਰੋਡ ਤੋਂ ਸਿਰਫ ਕਿੱਲਾ ਬਾਈ ਪਿੱਛੇ, ਜਿਹੜਾ ਬਰਨਾਲਾ ਸ਼ਹਿਰ ਤੋਂ ਸੇਖੇ ਨੂੰ ਰੋਡ ਜਾਂਦਾ ਹੈਗਾ ਅਠਾਰਾਂ ਫੁੱਟੀ ਰੋਡ, ਉਹ ਤੋਂ ਕਿੱਲਾ ਬਾਹੀ ਪਿੱਛੇ ਬਾਈ ਦਾ ਨੌਰਾ ਹੈਗਾ ਤੇ ਪੂਰਾ ਫੁੱਲ ਦਾ ਫੁੱਲ ਭਰਿਆ ਪਿਆ। ਜਿੰਨੇ ਕਿੱਲੇ ਆ ਉਹਨੇ ਲਗਭਗ ਤਕਰੀਬਨ ਅੱਸੀ ਤੋਂ ਪਚਾਸੀ ਪਰਸੈਂਟ ਭਰੇ ਪਏ ਆ। ਗੱਬਣਾ ਵੀ ਆ ਤੇ ਨਾਲ ਹੈਗਾ ਸੂਈਆਂ ਵੀ। ਕੱਲੇ ਕੱਲੇ ਨਗ ਬਾਰੇ ਡਿਟੇਲ ਲੈ ਕੇ ਦੇਵਾਂਗੇ। ਚੌਵੀ ਘੰਟੇ ਦੇ ਪਸ਼ੂ ਹਾਜ਼ਰ ਹੁੰਦੇ। ਆਓ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸ ਦਿਓ ਇੱਕ ਵਾਰੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸ਼ਹਿਰ ਬਰਨਾਲਾ ਜੀ। ਧੂਰੀ ਰੋਡ ਦੇ ਉੱਤੇ ਆਪਣਾ ਨੌਰਾ ਹੈਗਾ, ਬਿਲਕੁਲ ਰੋਡ ਦੇ ਉੱਤੇ ਹੀ ਆ, ਫਰੰਟ ਤੇ ਜਮਾ, ਜਿਹੜਾ ਹਾਈਵੇ ਰੋਡ ਜਾਂਦਾ ਲੁਧਿਆਣੇ ਵਾਲਾ।
ਕਿੱਲਾ ਬਾਹੀ ਪਿੱਛੇ ਆ ਬਸ ਨਾ, ਸੇਖਾ ਰੋਡ।
ਹਾਂ, ਬਸ ਉਹਦੇ ਕਿੱਲਾ ਕੁ ਵਾਹੀ ਪਿੱਛੇ।
ਜੱਗੀ ਡੇਅਰੀ ਫਾਰਮ ਆਪਣੇ ਫਾਰਮ ਦਾ ਨਾਮ ਆ,
ਹਾਂਜੀ, ਜੱਗੀ ਡੇਅਰੀ ਫਾਰਮ ਫਾਰਮ ਦਾ ਨਾਮ ਆ। ਸ਼ਹਿਰ 'ਚ ਕਿਸੇ ਪਾਸ- ਕਿਸੇ ਵੀ ਖੂੰਜੇ ਤੋਂ ਆ ਕੇ ਪੁੱਛ ਸਕਦੇ ਹੋ।
ਵੀ ਜੱਗੀ ਡੇਅਰੀ ਫਾਰਮ ਤੇ ਪਹੁੰਚਾ।
ਹਾਂ
ਤੇ ਜਿਵੇਂ ਹੁਣ ਆਪਾਂ ਪ੍ਰਬੰਧ ਦੇਖਿਆ ਵੀ ਗਾਂਜਾਂ ਲਗਭਗ ਮੈਂ ਕਹਿੰਦਾ ਖੜੀਆਂ ਸਤਾਰਾਂ ਅਠਾਰਾਂ ਦੇ ਹਾਜ਼ਰ ਖੜੀਆਂ ਹਨਾ,
ਹਾਂ ਜੀ, ਆਪਣੇ ਕੋਲ ਸੁਬਾਹ ਪੱਚੀ ਵੜਾਂ ਦੇ ਜਦੋਂ ਤੁਹਾਨੂੰ ਫੋਨ ਕਰਿਆ ਜੀ।
ਸੱਤ ਅੱਜ ਬਹਿ ਗਈਆਂ।
ਹਾਂ, ਸੱਤ ਅੱਠ ਵੜਾਂ ਅੱਜ ਵਿਕ ਗਈਆਂ, ਨੌ ਵੜਾਂ ਵਿਕ ਗਈਆਂ ਆਪਣੇ ਕੋਲ ਅੱਜ।
ਮੰਨ ਕੇ ਚੱਲੇ ਕਹਿਣ ਦਾ ਭਾਵ ਵੀ ਜਦੋਂ ਮਰਜ਼ੀ ਕੋਈ ਵੀਰ ਆਵੇ ਵਾਂਝਾ ਮੁੜਦਾ ਨਹੀਂ।
ਨਹੀਂ ਨਹੀਂ ਜੀ, ਕੋਈ ਵਾਸਤਾ ਹੀ ਨਹੀਂ। ਆਪਣੇ ਕੋਲ ਪੰਦਰਾਂ ਵੜਾਂ ਹਰ ਵਕਤ ਹੁੰਦੀਆਂ ਨੇ ਜੀ, ਦਿਨ ਰਾਤ ਜਦੋਂ ਮਰਜ਼ੀ ਆਵੇ। ਆ ਵੀਰਾਂ ਦੇ ਬਹਿਣ ਸੌਣ ਪੈਣ ਨੂੰ ਬਣਾਇਆ ਸਾਰਾ ਜੁਗਾੜ।
ਠੀਕ ਹੈ,
ਕੋਈ ਵੀ ਵੀਰ ਨੇ ਸੂਈ ਸਵਾਈ ਦਾ ਕਦੋਂ ਲੈ ਜਾਣੀ ਆ, ਆਪਣੇ ਕੋਲੇ ਰਹਿ ਕੇ ਦੋ ਡੰਗ ਚੋ ਕੇ ਲਿਜਾ ਸਕਦਾ।
ਜੇ ਕੋਈ ਵੀਰ ਆਊਟ ਆਫ ਸਟੇਟ ਤੋਂ ਆਉਂਦਾ ਤਾਂ ਵੀ ਪਹੁੰਚੇ।
ਹਾਂ, ਕੋਈ ਮੈਂ ਕਿਹਾ ਜਿਹੜਾ ਮਰਜ਼ੀ ਕਿਤੋਂ ਵੀ ਆ ਜਾਵੇ ਵੀਰ ਕੋਈ ਚੱਲ ਕੇ।
ਮੰਨ ਲਾ ਪ੍ਰਬੰਧ ਪੂਰਾ ਆਪਣੇ ਕੋਲ ਸਾਰਾ,
ਪੂਰਾ ਪ੍ਰਬੰਧ ਹੈ ਜੀ, ਬਾਕੀ ਟਰਾਂਸਪੋਰਟ ਦਾ ਸਾਰਾ ਪ੍ਰਬੰਧ ਆ।
ਤੇ ਬਾਹਰ ਗਏ ਭੇਜਣਾ ਕਾਗਜ਼ ਪੱਤਰ ਸਭ ਕੁਝ ਓਕੇ।
ਹਾਂ ਜੀ, ਸਭ ਕਾਗਜ਼ ਪੱਤਰ ਆਪਣੇ ਫਾਰਮ ਦਾ ਮੋਹਰ ਲਾ ਕੇ ਦੇਵਾਂਗੇ, ਹਰ ਇੱਕ ਚੀਜ਼ ਦੀ ਪੂਰੀ ਫੁੱਲ ਜ਼ਿੰਮੇਵਾਰੀ ਹੋਊ।
ਠੀਕ ਹੈ, ਜਿਵੇਂ ਆਪਾਂ ਪਹਿਲੇ ਨੰਬਰ ਤੇ ਅੱਜ ਗਾਂ ਦੇਖੀ ਜਾਂਦੇ ਜਿਹੜੀ ਤਾਜੀ ਸੂਈ ਵੀ, ਕਿਹੜਾ ਸੂਆ ਸੂਈ ਹੈ ਬਾਈ ਜੀ?
ਹਾਂ ਜੀ, ਪਹਿਲੇ ਵੱਛੀ ਸੂਈ ਹੈ ਜੀ, ਦੋ ਦੰਦ ਦਾ।
ਪਹਿਲਣ ਬੱਚੀ, ਦੋ ਦੰਦ, ਬੱਚਾ ਕੀ ਦੇਤਾ ਨੇ?
ਬੱਚਾ ਦਿੱਤਾ ਜੀ।
ਠੀਕ ਹੈ, ਦੋ ਦੰਦ, ਬਣੀ ਬਹੁਤ ਤਗੜੀ ਹੈ,
ਬਹੁਤ ਟੌਪ ਬੱਚਾ ਜੀ ਪੂਰਾ, ਮਤਲਬ ਅੱਜ ਦੇ ਮਤਲਬ ਅੱਜ ਦੇ ਸਮੇਂ ਦੀ ਜਿਹਨੂੰ ਆਪਾਂ ਕਿੰਗ ਕਹਿ ਸਕਦੇ ਹਾਂ।
ਕਹਿੰਗਾ ਜਾਵਾਂ ਤੇ ਮਾੜਾ ਨਾਲ ਖੜੀ ਇਹਦੇ। ਸੋ ਕੱਦ ਦਾ ਧੋਰੀ ਬਾਹਰ ਨੂੰ ਬੁੱਲ ਬੁੱਲ ਦਾ ਬੱਚਾ ਸਟਾਰਟਿੰਗ ਦੇ ਵਿੱਚ ਹੀ ਮੰਨ ਕੇ ਚਲੋ ਟੌਪ ਮਾਡਲ ਕਰੀਟਾ ਦਿਖਾ ਦੇ ਸਨਰੂਫ ਵਾਲੀ, ਜਿਹਦੇ ਮੈਨੇ ਹੁੰਦਾ ਵੀ ਸੀਟ ਦੇ ਵਿੱਚ ਵੀ ਬਲੋਰ ਲੱਗੇ ਹੋਏ, ਉਹ ਚੀਜ਼ ਆ ਹਨਾ।
ਵੱਡੇ ਹਾਈਟ ਦੀ ਹੈ ਜੀ, ਐ ਨਹੀਂ ਹਲੋ। ਬਾਕੀ ਹੈ ਪਿਓਰ ਦੋ ਦੰਦ ਦਾ, ਕੋਈ ਵੀ ਐ ਨਹੀਂ ਕਹਿੰਦਾ ਵੀ ਵੱਡੀ ਹਾਈਟ ਦੀ ਹੈ ਬਾਈ, ਚੌਕੀ ਨਾ ਹੋਵੇ, ਛਿੱਗੀ ਨਾ ਹੋਵੇ।
ਠੀਕ ਹੈ,
ਜੇ ਆ ਕੇ ਕੋਈ ਦੰਦੀ ਦੀ ਚੌਕੀ ਵੀ ਨਿਕਲ ਜੇ ਤਾਂ ਵੀਰਾਂ ਨੂੰ ਆਉਣ ਜਾਣ ਦਾ ਖਰਚਾ ਦੇ ਕੇ ਤੋਰਾਂਗੇ।
ਤੇ ਫਿਰ ਪੂਰਾ ਐਨ ਜਮਾ ਫਿਰ ਚੰਗੇ ਸਾਹ ਵਾਲੇ ਥਾਂ ਤੋਂ ਆਈ ਵੀ ਹੈ।
ਮੈਂ ਕਿਹਾ ਪੂਰੇ ਟੌਪ ਦੇ ਸੀਮਨ ਦੀ ਆ ਵੀਰੇ, ਬਾਕੀ ਆਈ ਵੀ ਪੂਰੇ ਕੇਅਰ ਵਾਲੇ ਬੰਦਿਆਂ ਕੋਲੋਂ ਆ।
ਠੀਕ ਹੈ, ਤੇ ਬੱਚੀ ਵੀ ਦੱਸ ਦਿਆ ਲਾਟ ਨਾ ਕੋਈ ਜਗਦੀ ਵੀ ਹੈ ਜਮਾ,
ਲੇਵਾ ਲਾਲ ਪਿਆ ਜਮਾਂ ਦੇ ਕੋਲੋਂ। ਬਾਕੀ ਆਪਣੇ ਕੋਲੇ ਇਹੋ ਜਿਹੇ ਨਗੀਨੇ ਹੀ ਹੋਇਆ ਕਰਨਗੇ, ਹੁਣ ਵੀ ਹੈਗੇ ਨੇ, ਗਾਹਾਂ ਗਾਹਾਂ ਦਿਖਾਵਾਂਗੇ।
ਇਹੋ ਜਿਹਾ ਵਿਹੜਾ ਤਾਂ। ਠੀਕ ਹੈ,
ਹਰ ਵਕਤ ਜਦੋਂ ਮਰਜ਼ੀ ਕੋਈ ਵੀ ਵੀਰ ਆ ਸਕਦਾ ਆਪਣੇ ਕੋਲੇ। ਇਹੋ ਜਿਹੀਆਂ ਬਹਿੜਾਂ ਦੋ ਦੰਦ, ਚਾਰ ਦੰਦ, ਆਪਣੇ ਕੋਲੋਂ ਮਿਲਣਗੀਆਂ ਖੀਰਿਆਂ ਦੇ ਵੀ।
ਵੀ ਇਹਦੇ ਨਾਲ ਜਾਂ ਵਾਧੂ ਮਿਲਿਆ ਕਰਨਗੇ।
ਇਹਦੇ ਨਾਲ ਦੀਆਂ ਵਾਧੂ ਜੀ, ਹੁਣ ਸੀਜ਼ਨ ਥੋੜਾ ਜਿਹਾ ਚੱਲ ਪੈਣਾ ਮੂਹਰੇ ਜੀ।
ਜਿਵੇਂ ਇਦਾਂ ਦੀ ਵਹਿੜ ਲੱਭਣ ਦੀ ਖਾਤਰ ਆਲਾ ਮਹੀਨਾ ਕਹਿੰਦਾ ਤੇ ਅਸੀਂ ਤੇਲ ਫੂਕਿਆ, ਇਹੋ ਜਿਹੀ ਨਹੀਂ ਮਿਲੇ,
ਮੈਂ ਕਿਹਾ ਤੇਲ ਫੂਕਣ ਦੀ ਲੋੜ ਨਹੀਂ ਬਾਈ, ਰਿੰਗ ਕਰੋ, ਹਾਜ਼ਰ ਖੜੀ ਹੋਊਗੀ।
ਇਹ ਫਿਰ ਕਿੰਨਾ ਦੁੱਧ ਦੇ ਦੂਗੀ?
ਦੁੱਧ ਤਾਂ ਬਾਈ ਜਿਹੜੀ ਇਹਦੀ ਬਣਾਵਟ ਆ, ਜਿਹੜੀ ਬਣੀ ਹੋਈ ਆ ਵੱਛੀ, ਦੁੱਧ ਇਹਨੂੰ ਤੀਹ ਕਿਲੋ ਦੇਣਾ ਚਾਹੀਦਾ, ਪਰ ਪੱਚੀ ਕਿਲੋ ਦੁੱਧ ਮੰਨ ਕੇ ਲੈ ਲੈ ਜਿਹੜਾ ਵੀਰ ਲਊਗਾ।
ਠੀਕ ਹੈ, ਜਾਇਜ਼ ਗੱਲ ਐ, ਵੀ ਹਵਾ ਨੂੰ ਗੰਢਾ ਦੇਣ ਦਾ ਫਾਇਦਾ ਕੋਈ ਨਹੀਂ।
ਹਾਂ, ਪੱਚੀ ਕਿਲੋ ਦੁੱਧ ਖੁੱਲਾ ਦੇ ਦੂਗੀ ਵੀਰ ਜੀ, ਕਿਉਂਕਿ ਜਿੰਨੀ ਬਣੀ ਆ ਵੱਛੀ।
ਬਸ ਇੱਕ ਗੱਲ ਤੇਰੀ ਵਧੀਆ ਲੱਗੀ ਹੈ, ਕਈ ਵਾਰ ਹੁੰਦਾ ਪੋਸਟਰ ਲਾ ਕੇ ਪੱਚੀ ਨੂੰ ਤੀਹ ਕਹਿ ਦਿੰਦੇ ਆ,
ਬਾਈ ਉਹ ਗੱਲ ਨਹੀਂ ਯਾਰ, ਆਪਾਂ ਅਕਸਰ ਨੂੰ ਮਾਲ ਵੇਚਣਾਗਾ, ਝੂਠ ਬੋਲਾਂਗੇ, ਕਿੰਨਾ ਕੁ ਚਿਰ ਚੱਲਾਂਗੇ?
ਨਹੀਂ ਚੱਲਦਾ ਹਨਾ।
ਸੱਚਾਈ ਆ, ਸੱਚਾਈ ਲੰਮੀ ਚੱਲ ਜਾਂਦੀ ਹੈ।
ਰੇਟ ਬਾਜ਼ਾਰ ਕੀ ਰਹਿਣਗੇ?
ਰੇਟ ਬਾਈ ਜੀ ਆਪਣੇ ਵੱਲੋਂ ਵੀ ਅੱਜ ਪੈਂਤੀ ਹਜ਼ਾਰ ਤੋਂ ਲੈ ਕੇ ਬਸ ਇੱਕ ਲੱਖ ਦਸ ਹਜ਼ਾਰ ਤੱਕ, ਲੱਖ ਤੱਕ ਵਗ ਜਾਣਗੇ।
ਠੀਕ ਹੈ, ਆਹ ਗਾਂ ਲੱਖ ਤੱਕ ਜਾਂਦੀ ਹੈ।
ਹਾਂ ਯਾਰ, ਇਹ ਲਾਸਟ ਮਤਲਬ ਲੱਖ ਤੋਂ ਬਾਹਰ ਵਾਲੀ ਆ, ਹੋਰ ਬਹਿਣਾ ਆਪਣੇ ਕੋਲ ਲੱਖ ਤੋਂ ਅੰਦਰ ਵਾਲੀ ਆ।
ਮੰਨ ਲੈ ਕਹਿਣ ਦਾ ਭਾਵੇਂ ਤੇ ਇੱਕ ਦਸ ਕੀਮਤ ਹੈ ਇਹਦੀ,
ਪਰ ਇਹ ਵੀ ਇੱਕ ਦਸ ਕੀਮਤ ਮੰਨ ਲਓ ਚਾਹੇ, ਬਸ ਮਾਨਤਾਨ ਹੋ ਜਾਊਗਾ।
ਇਹ ਚ ਮਾਨਤਾਨ ਹੋ ਜਾਊਗਾ, ਜਾਇਜ਼ ਗੱਲ ਆ। ਸੋ ਪਹਿਲੇ ਨੰਬਰ ਦੀ ਆਪਾਂ ਟੌਪ ਪੰਜ ਸਟਾਰ ਦਿਖਾ ਦੀ ਤੁਹਾਨੂੰ। ਅੱਗੇ ਬਾਈ ਜੀ ਗੱਲ ਕਰਦੇ ਆ ਦੂਜੇ ਨੰਬਰ ਜਿਹੜੀ ਜਰਸੀ ਖੜੀ ਆ ਇਹ।
ਹਾਂ ਜੀ, ਇਹ ਜਰਸੀ ਦੀ ਕ੍ਰਾਸ ਆ ਜੀ, ਜਿਵੇਂ ਹਲਕਾ ਜਿਹਾ ਕ੍ਰਾਸ ਪੈਂਦਾ ਹੈਗਾ, ਸਾਹੀਵਾਲ ਨਾਲ ਕ੍ਰਾਸ ਆ ਜੀ, ਜਿਵੇਂ ਪੁਰਾਣੇ ਬੁੜੀਆਂ ਬੁੜੇ ਨਾਭਾ ਨਸਲ ਕਹਿੰਦੇ ਸੀ, ਉਹ ਚੀਜ਼ ਆ।
ਠੀਕ ਹੈ, ਹਲਕਾ ਕ੍ਰਾਸ ਪੈਂਦਾ। ਠੀਕ ਹੈ, ਮੰਨ ਕੇ ਚੱਲੀਏ ਫੈਟ ਵਾਲੇ ਗੁਣ ਪੂਰੇ ਇਹਦੇ,
ਮੈਂ ਕਹਿੰਦਾ ਪੂਰਾ ਟੌਪ ਮੱਝ ਅੱਜ ਦੇ ਸਮੇਂ ਦੀ, ਜਿਹੜਾ ਕੋਈ ਵੀ ਵੀਰ ਤਿੰਨ ਲੱਖ ਰੁਪਏ ਵੀਹ ਕਿਲੋ ਵਾਲੀ ਮੱਝ ਦੇ ਲਾਉਣ ਨੂੰ ਫਿਰਦਾ, ਬਸ ਉਹ ਇਹ ਵੜ ਲੈ ਜਾਊ,
ਜਾਇਜ਼ ਗੱਲ। ਠੀਕ ਹੈ, ਜਾਇਜ਼ ਗੱਲ ਆ ਜਮਾ। ਤੇ ਦੁੱਧ ਫਿਰ ਕਿੰਨਾ ਮੰਨ ਕੇ ਲਵੇ ਬੰਦਾ?
ਵੀਹ ਕਿਲੋ ਦੁੱਧ ਖੁੱਲਾ ਕੱਢ ਦੂਗੀ ਜੀ।
ਵੀਹ ਕਿਲੋ ਦੁੱਧ ਆ ਤੇ ਰੇਟ ਫਿਰ ਅੱਸੀ ਪਚਾਸੀ ਵਾਲੇ ਦੇ ਨਾਰਮਲ ਜੇ ਆ ਗਏ ਹਨਾ।
ਹਾਂ ਬਾਈ, ਇਹ ਆਪਣੇ ਵੱਲੋਂ ਸੱਠ ਤੋਂ ਲੈ ਕੇ ਪਝੱਤਰ ਤੱਕ ਆਪਣੇ ਨਾਰਮਲ ਰੇਟ ਰਹਿਣਗੇ। ਬਾਕੀ ਕੁਝ ਸੌਦੇ ਆਪਣੇ ਕੋਲੇ ਪੰਜਾਹ ਤੋਂ ਅੰਦਰ ਵਾਲੇ ਵੀ ਹੈਗੇ ਨੇ।
ਠੀਕ ਹੈ, ਉਹ ਇੱਕ ਦੋ ਹੀ ਆ, ਉਹ ਮੰਨ ਕੇ ਚੱਲ ਵੀ ਬਹੁਤ ਘੱਟ ਹੁੰਦੇ ਆ ਹਨਾ।
ਹਾਂ, ਉਹ ਇੱਕ ਦੋ ਸੌਦੇ ਹੈਗੇ ਨੇ। ਉਹ ਕੀ ਹੈ ਨਾ ਬਾਈ, ਬਹੁਤ ਬੰਦੇ ਆ ਜਿਹੜੇ ਵੀਡੀਓ ਦੇਖਦੇ ਆ ਵਿਚਾਰੇ, ਉਹਨਾਂ ਨੂੰ ਐ ਹੁੰਦਾ ਵੀ ਬਾਈ ਯਾਰ ਤੁਹਾਡਾ ਮਾਲ ਪਸ਼ੂ ਚੰਗਾ ਹੁੰਦਾ ਹੈਗਾ, ਸਾਨੂੰ ਇੱਕ ਅੱਧੀ ਛੋਟੇ ਪਾ।
ਜੇ ਕੋਈ ਇਹ ਨਹੀਂ ਗੱਲ ਵੀ ਆਪਣੇ ਛੋਟਾ ਜ਼ਿਮੀਂਦਾਰ ਵੀਡੀਓ ਦੇਖਦਾ ਉਹਦੀ ਆਪਾਂ ਗੱਲ ਨਾ ਸੁਣੀਏ ਹਨਾ।
ਹਾਂ, ਉਹਨਾਂ ਕਰਕੇ ਚਲੋ ਗੱਲ ਕੀ ਹੈ ਨਾ, ਕਾਰੋਬਾਰ ਆ ਜੀ, ਹਰ ਇੱਕ ਬੰਦੇ ਦੀ ਗੱਲ ਸੁਣਨੀ ਪੈਂਦੀ।
ਠੀਕ ਹੈ, ਸੋ ਵੀਰੋ ਗੱਲ ਵੀਰ ਦੀ ਬਹੁਤ ਵਧੀਆ ਲੱਗੀ। ਜੇ ਇਹੋ ਜਿਹੀ ਚੀਜ਼ ਹੋ ਜਾ ਆਪਾਂ ਛੋਟੇ ਜ਼ਿਮੀਂਦਾਰ ਦੀ ਗੱਲ ਵੀ ਸੁਣੀ ਜਾਊਗੀ।
ਹਾਂ ਹਾਂ ਬਾਈ, ਉਹ ਹੁਣ ਹੁਣ ਆਹ ਅੱਛੀ ਆ ਬਾਈ।
ਜਿਵੇਂ ਜਿਵੇਂ ਕਹਿਣ ਦਾ ਭਾਵ ਮਰੂਤੀ ਵਾਲੀ ਗੱਡੀ ਤੀਹ ਲੱਖ ਦੀ ਵੀ, ਮਰੂਤੀ ਵੀ ਕੱਢਦੇ ਆ ਉਹ।
ਹਾਂਜੀ ਹਾਂਜੀ, ਜਿਵੇਂ ਹੁਣ ਆਹ ਵੱਛੀ ਆ ਬਾਈ, ਇਹ ਪਹਿਲਾਂ ਨੂੰ ਸੂੰਦੀ ਆ।
ਠੀਕ ਹੈ,
ਜੇ ਜੇ ਇਹਦਾ ਛੋਟਾ ਜ਼ਿਮੀਂਦਾਰ ਇਹਨੂੰ ਕੋਈ ਵੀ ਲੈ ਗਿਆ ਵੀਰ ਜੀ, ਚੰਗੀ ਕੇਅਰ ਕਰੂਗਾ, ਆਉਂਦੇ ਸਾਲ ਨੂੰ ਇਹ ਵੀ ਉਹੀ ਸੱਠ ਪੈਂਹਠ ਵਾਲੇ ਕੰਮਾਂ 'ਚ ਵੜ ਜੂਗੀ।
ਠੀਕ ਹੈ, ਜਾਇਜ਼ ਗੱਲ ਆ। ਇਹ ਫਿਰ ਛੋਟੇ ਭਾਅ ਜਾ ਕੇ ਪੰਜਾਹ ਤੋਂ ਅੰਦਰ, ਪੰਜਾਹ ਤੋਂ ਅੰਦਰ ਵਾਲੀ ਤੇ ਸੂਆ ਸੂੰਦੀ ਆ ਪਹਿਲਾਂ ਹਨਾ।
ਹਾਂ, ਇਹ ਪੰਜਾਹ ਤੋਂ ਅੰਦਰ ਵਾਲੀ ਹੈ ਜੀ। ਹਾਂਜੀ, ਪਹਿਲਾਂ ਨੂੰ ਵੱਛੀ ਹੈ ਜਮਾ।
ਠੀਕ ਆ, ਤੇ ਅੱਗੇ ਅੰਦਰੋਂ ਆਪਾਂ ਦੇਖੀਏ ਨਾ ਚੌਥੇ ਨੰਬਰ ਵਾਲੀ ਵਹਿੜ
ਹਾਂਜੀ, ਗਦਰੀ ਰਾਠੀ ਕਹਿੰਦੇ ਆ ਜੀ ਇਹਨੂੰ, ਰਾਜਸਥਾਨ ਦੀ ਨਸਲ ਆ ਪਿਓਰ, ਠੰਡੀ ਸੀਲ, ਮੱਝਾਂ ਵਰਗਾ ਦੁੱਧ।
ਗਦਰੀ। ਠੀਕ ਹੈ, ਮੱਝਾਂ ਵਰਗਾ ਦੁੱਧ ਪਾਉਂਦੀ ਹੈ।
ਮੈਂ ਕਿਹਾ ਜਿਹੜੇ ਵੀਰਾਂ ਵੱਲੋਂ ਵੀ ਅੱਜ ਕਹਿੰਦੇ ਵੀ ਸਾਨੂੰ ਕੋਈ ਤੋਕੜ ਮੈਂ ਮਿਲ ਜਾਵੇ ਪੰਜ ਚਾਰ ਕਿਲੋ ਵਾਲੀ, ਸੱਤਰ ਪਝੱਤਰ ਹਜ਼ਾਰ ਰੁਪਇਆ ਲਾਉਣ ਨੂੰ ਫਿਰਦੇ ਨੇ, ਉਹ ਆਹ ਵੱਛੀ ਲੈ ਜਾਣ, ਨਾਲੇ ਦੁੱਧ ਦਸ ਬਾਰਾਂ ਕਿਲੋ ਪਾਊਗੀ ਤੇ ਨਾਲੇ ਭਾਅ ਦਾ।
ਠੀਕ ਹੈ, ਜਾਇਜ਼ ਗੱਲ ਆ, ਅੱਧੇ ਰੇਟ 'ਚ ਆ ਗਈ ਜਮਾਂ।
ਹਾਂ ਜੀ, ਸੋਨਾ ਬਾਈ ਜੀ, ਸੋਨਾ ਚਵਾਈ ਦੀ ਫੁੱਲ ਗਾਰੰਟੀ ਹੋਊਗੀ, ਚਾਹੇ ਆਪਾਂ ਤੋਂ ਲੱਖ ਵਾਲੀ ਗਾਂ ਲੈ ਲਿਓ, ਚਾਹੇ ਪੱਚੀ ਹਜ਼ਾਰ ਵਾਲੀ ਲੈ ਲਿਓ, ਉਹ ਚੀਜ਼ ਦੀ ਫੁੱਲ ਗਾਰੰਟੀ ਹੋਊਗੀ।
ਚੋਣ ਚ ਵਾ ਫਿਰ ਧਾਰਾ ਧੂਰਾ
ਇਹ ਨਹੀਂ ਗੱਲ ਹੋਊਗੀ ਉਹਦੇ ਚ ਕੋਈ ਨੁਕਸ ਨਿਕਲੂਗਾ।
ਅੱਗੇ ਜਿਹੜੀ ਨਾਲ ਦੇਖੀ ਜਾਂਦੇ ਇਹਦੇ।
ਇਹ ਵੀ ਵੱਛੀ ਬਹੁਤ ਚੰਗੀ ਆ ਜੀ, ਤਾਜ਼ੀ ਸੂਈ ਹੋਈ ਆ, ਮਗਰ ਵੀ ਵੱਛੀ ਇਹਦੇ ਇਹਦੇ ਥੱਲੇ ਵੀ ਦਸ ਗਿਆਰਾਂ ਕਿਲੋ ਬੌਲੀ ਤਿਆਰ ਆ।
ਇਹ ਵੀ ਠੀਕ ਹੈ, ਸਟਾਰਟਿੰਗ ਹੈਗੀ ਆ,
ਹਾਂਜੀ, ਦੁੱਧ ਇਹ ਦੋਨੇ ਦੁੱਧ ਚੌਦਾਂ ਚੌਦਾਂ ਕਿਲੋ ਪਾ ਦੇਣਗੇ ਜੇ ਕੇਅਰ ਕਰਨ ਵਾਲਾ ਬੰਦਾ ਚੰਗੀ ਹੋਵੇ।
ਚੌਦਾਂ ਦੀ ਐਵਰੇਜ ਹੈਗੀ ਆ।
ਹਾਂਜੀ, ਜਰਸੀ ਵੱਡੇ ਬੋਡੀ weight ਵਾਲੀ ਆ ਜੀ।
ਅੱਗੇ ਆ ਗਈ ਜਰਸੀ ਜਾਂ ਹਨਾ, ਨਾੜਾ ਨੂੜਾ ਬਹੁਤ ਚੱਕੀ, ਹਾਲੇ ਤਾਂ ਸੱਠ ਪਰਸੈਂਟ ਬਣੀ ਹੈ, ਚਾਲੀ ਹੋਰ ਬਣਨਾ ਨੇ,
ਮੈਂ ਕਿਹਾ ਵਧੀਆ ਹੱਲੇ ਵਾਲਾ ਦੇ। ਮੈਂ ਕਿਹਾ ਹਜੇ ਤਾਂ ਸੇ ਜਿਵੇਂ ਤੂੰ ਘਾਹ ਦਬਾਉਣਾ ਹੁੰਦਾ, ਹਜੇ ਤਾਂ ਪੂਣੀ ਕੱਤੀ ਐ।
ਪੂਣੀ ਕੱਤੀ ਆ। ਹਾਲੇ ਤਾਂ ਚਰਖਾ ਡਾਇਆ ਯਾਰ, ਸੂਤ ਸਾਤ ਵਾਲੇ ਬਣਨੇ ਆ।
ਹਾਂ,
ਤੇ ਕੱਦ ਕਾਠ ਹੀ ਪੂਰਾ ਵੱਡਾ ਹਨਾ,
ਪੂਰੇ ਵੱਡੇ ਬੋਡੀ weight ਦੀ ਆ। ਪੱਚੀ ਕਿਲੋ ਦੁੱਧ ਪਲੂਣ ਦਾ ਪਾਇਆ ਹੋਇਆ ਹੈਗਾ, ਐਤਕੀ ਸਤਾਈ ਅਠਾਈ ਕਿਲੋ ਦੀ ਉਮੀਦ ਕਰਦੇ ਆ।
ਪਰ ਆਪਾਂ ਕਹਿੰਦੇ ਚੌਵੀ ਮੰਨ ਕੇ ਲੈ ਜੇ ਬੰਦਾ, ਇਹਨੂੰ ਪੱਠੇ ਪਾਉਣ ਵਾਲਾ ਚਾਹੀਦਾ।
ਹਾਂ, ਬਾਕੀ ਵੀਰੇ ਹੋਰ ਗੱਲ ਆ, ਆਪਾਂ ਤਾਂ ਕਹਿੰਦੇ ਆ ਕੋਈ ਵੀ ਵੀਰ ਆ ਆਪਦੇ ਦਿਮਾਗ ਨਾਲ ਆਪਦਾ ਸੋਚ ਕੇ ਵੀ ਅਸੀਂ ਇੰਨਾ ਦੁੱਧ ਚੋਲਾਂਗੇ, ਸਾਡੇ ਤੇ ਜਮਾ ਨਾ ਭਰੋਸਾ ਕਰੋ।
ਜੈ ਗੱਲ ਜੇ ਇਹ ਵੀ ਗੱਲ ਵੀ ਸਿਆਣੀ ਹੈ ਹਨਾ, ਮਾਲ ਦੇਖੋ ਤੇ ਖਰੀਦੋ।
ਹਾਂ, ਕਿਉਂਕਿ ਸਾਨੂੰ ਜਿਹੜੀ ਚੀਜ਼ ਫਾਰਮਰ ਦੱਸਦਾ ਅਸੀਂ ਉਹੀ ਚੀਜ਼ ਰਿਪੀਟ ਕਰਦੇ ਹਾਂ ਮੂਹਰੇ।
ਜੈ ਗੱਲ ਆ। ਸੋ ਵੀਰੋ ਜਿਵੇਂ ਇਕੱਲੀ ਇਹ ਨਹੀਂ, ਇੱਕ ਤਾਂ ਚੀਜ਼ ਦੇਖ ਕੇ ਗੱਲਾਂ ਕਹੀਆਂ ਜਾਣੀਆਂ, ਤੇ ਇੱਕ ਮੰਨ ਕੇ ਚਲੋ ਜਿਵੇਂ ਆਪਾਂ ਨੂੰ ਦੱਸਿਆ ਹਨਾ,
ਵੀਰੇ ਇੱਕ ਤਾਂ ਹੁਣ ਘਰੇ ਚੋਈ ਆ, ਇੱਕ ਨੇ ਆਪਾਂ ਨੂੰ ਦੱਸਿਆ, ਉਹਨੇ ਪੱਚੀ ਪੱਚੀ ਆਪਾਂ ਨੂੰ ਦੱਸਿਆ, ਉਹਨੇ ਵੀਹ ਵੀ ਚੋਇਆ ਹੋ ਸਕਦਾ, ਉਹਨੇ ਅਠਾਈ ਵੀ ਚੋਇਆ ਹੋ ਸਕਦਾ, ਹਨਾ।
ਉਹਨੇ ਮੰਨ ਕੇ ਚੱਲ ਜਾਇਜ਼ ਗੱਲ ਆ। ਸੋ ਵੀਰੋ ਜਿਹੜੀ ਆਪਾਂ ਤੁਹਾਨੂੰ ਆ ਜਰਸੀ ਦਿਖਾਈ ਆ, ਪਰ ਬਾਡੀ weight ਕਿਸੇ ਪਾਸੇ ਲਿੱਸੀ ਨਹੀਂ, ਹੱਥ ਧਰਾ ਨਹੀਂ। ਜਿਹੜੇ ਵੀਰ ਕਹਿੰਦੇ ਕਿ ਜਰਸੀ ਲੈਣੀ ਆ ਵਧੀਆ ਸੀ ਪਲੀ ਵੀ,
ਵੱਡੇ ਬੋਡੀ weight ਵਾਲੀ ਆ, ਜਿਹੜੇ ਕਹਿੰਦੇ ਵੀ ਹਾਂ ਟੌਪ ਜਰਸੀ ਲੈਣੀ ਆ।
ਜਿਵੇਂ ਜਿਵੇਂ ਇਹ ਆਪਾਂ ਜਰਸੀ ਦੇਖੀ ਨੇ, ਤੋਕੜਾ ਵੀ ਕਹਿੰਦੇ ਸੋਹਣੀ ਹੁੰਦੀ ਜਦੋਂ ਹਨਾ।
ਮੈਂ ਕਿਹਾ ਬਾਈ ਇਹ ਹੈ ਹੀ ਟੌਪ ਆ, ਇਹੋ ਜਿਹੇ ਡੰਗਰ ਐ ਮੰਨੋ ਵੀ ਕਿਤੇ ਘਰ ਘਰ ਖੜੇ ਆ, ਇਹੋ ਜਿਹੀ ਬਰੀਡ ਤਿਆਰ ਕਰਨ ਨੂੰ ਪੰਜ ਚਾਰ ਸਾਲ ਲੱਗ ਜਾਂਦੇ।
ਜੈ ਗੱਲ। ਅੱਗੇ ਫਿਰ ਇਹਦੇ ਨਾਲ ਆ ਗਈ ਸੂਈ ਵੀ ਜੀ,
ਇਹਦੇ ਮਗਰ ਵੱਛੀ ਆ ਜੀ, ਸਤਾਰਾਂ ਅਠਾਰਾਂ ਕਿਲੋ ਬੌਲੀ ਤਿਆਰ ਆ, ਦੂਜਾ ਸੂਈ ਇਹ ਆ।
ਸਤਾਰਾਂ ਅਠਾਰਾਂ ਕਿਲੋ ਤਿਆਰ ਆ ਜਮਾਂ।
ਹਾਂਜੀ, ਵੱਛੀ ਮੰਗ ਰਹੇ ਨੇ, ਚੁਆਈ ਚੂਈ ਦੀ ਓਕੇ ਆ ਜਮਾਂ।
ਠੀਕ ਹੈ, ਅੱਗੇ ਨਾਲ ਆ ਗਈ ਫਿਰ।
ਇਹ ਵੀ ਜਰਸੀ ਕਹਿ ਸਕਦੇ ਆਪਾਂ ਨੂੰ, ਚਾਹੇ ਐਰਸ਼ਾਇਰ ਕਹਿ ਲਓ ਚਾਹੇ ਜਰਸੀ ਕਹਿ ਲਓ, ਐ ਮੰਨੋ ਵੀ ਇਹਨੂੰ ਜਿਹੋ ਜਿਹਾ ਮਰਜ਼ੀ ਸੀਮਨ ਲਵਾ ਕੇ ਜਿਹੋ ਜਿਹਾ ਮਰਜ਼ੀ ਬੱਚਾ ਤਿਆਰ ਕਰ ਸਕਦੇ ਹੋ, ਪੂਰੀ ਟੌਪ ਕਲਾਸ ਵੱਛੀ ਆ।
ਠੀਕ ਹੈ ਜੀ, ਠੀਕ ਹੈ। ਕਿਹੜਾ ਸੂਆ ਸੂੰਦੀ ਹੈ?
ਦੂਜਾ ਜੀ,
ਦੂਜਾ ਸੂਆ, ਦਿਨ ਅੱਠ ਸੱਤ ਲੈਂਦੀ ਹੈ ਹਨਾ।
ਹਾਂਜੀ, ਦਿਨ ਲੈ ਜੂਗੀ ਅੱਠ ਨੌ ਵਜੇ।
ਠੀਕ ਹੈ। ਤੇ ਕੱਦ ਕੁੱਦ?
ਇਹ ਕੱਚੀਆਂ ਵਹਿੜਾਂ ਲਿਆਉਣ ਦਾ ਮਕਸਦ ਹੀ ਇਹ ਆ ਵੀਰੇ, ਜਿਵੇਂ ਆਪਣੇ ਕੋਲੇ ਮਹਾਰਾਸ਼ਟਰ ਗੁਜਰਾਤ ਦੇ ਜਾਂ ਇੱਧਰ ਜੰਮੂ ਸਾਈਡ ਦੇ ਵੀਰ ਆਉਂਦੇ ਆ, ਉਹਨਾਂ ਲਈ ਉਹਨਾਂ ਨੂੰ ਚਲੋ ਵੈਰੀ, ਕਿਉਂਕਿ ਉਹਨਾਂ ਨੂੰ ਦੋ ਤਿੰਨ ਤਿੰਨ ਦਿਨ ਤਾਂ ਰਾਹ 'ਚ ਲੱਗ ਜਾਂਦੇ ਆ ਮਾਲ ਨੂੰ।
ਠੀਕ ਹੈ, ਵੀ ਕੱਚਾ ਮਾਲ ਹੋਵੇ ਹਨਾ।
ਹਾਂ, ਕੱਚਾ ਮਾਲ ਹੋਵੇ, ਪੰਜ ਚਾਰ ਦਿਨ ਡੰਗਰ ਜਾ ਕੇ ਉੱਥੇ ਜੀ ਨਹੀਂ ਲਾਉਂਦੇ, ਕਿਉਂਕਿ ਆਪਣੇ ਨਾਲੋਂ ਖਾਈਏ ਦਾ ਫਰਕ ਆ।
ਬਾਕੀ ਹੁਣ ਗਰਮੀ ਦਾ ਮੌਸਮ ਹੈ, ਜਾਂ ਆਪਣਾ ਘਰੇਲੂ ਲੋਕਲ ਬੰਦਾ ਵੀ ਲੈ ਕੇ ਜਾਂਦਾ ਹਨਾ।
ਹਾਂ, ਉਹ ਵੀ ਜਾ ਕੇ ਕੇਅਰ ਕਰ ਲੈਂਦਾ ਚੰਗੀ ਤਰ੍ਹਾਂ।
ਠੀਕ ਹੈ।
ਸੂਏ ਵੇ ਡੰਗਰ ਕਈ ਵਾਰ ਕੋਈ ਪ੍ਰੋਬਲਮ ਵੀ ਆ ਜਾਂਦੀ ਹੈ, ਫਿਰ ਉਹਦੇ ਚ ਨਾਲੇ ਤਾਂ ਵਪਾਰੀ ਦਾ ਕਸੂਰ ਹੋ ਜਾਂਦਾ।
ਸੋ ਵੀਰ ਇੱਕ ਗੱਲ ਮੈਂ ਵੀ ਕਹਿੰਦਾ, ਮੇਰਾ ਕੰਮ ਹੈ ਵੀਡੀਓ ਪਾਉਣ ਦਾ, ਚੰਗੀ ਆਪਣੇ ਮਤਲਬ ਚੰਗੀ ਸੂਈ ਵੀ ਗੱਭਣ ਜਾਂ ਹਰ ਇੱਕ ਦੀ ਵੀਡੀਓ ਪਾਉਣੀ ਆ, ਪਰ ਜ਼ਿਆਦਾਤਰ ਮੇਰਾ ਵੀ ਕੁਛ ਕਹਿਣ ਦਾ ਫਰਜ਼ ਬਣਦਾ, ਤੁਸੀਂ ਮੇਰੀ ਨਿੱਤ ਵੀਡੀਓ ਦੇਖਦੇ ਆ। ਜੇ ਆਪਾਂ ਗੱਭਣ ਲੈਵਾਂਗੇ ਤਾਂ ਜ਼ਿਆਦਾ ਸੂਟ ਕਰੂਗੀ, ਸੂਈ ਵੀ ਦੇ ਵਿੱਚ ਲਾਂਭਾ ਬਣ ਜਾਂਦਾ ਗਾਂ ਦਾ, ਸੂਈ ਤੋਂ ਤਿੰਨ ਘੰਟਿਆਂ ਬਾਅਦ ਨਹੀਂ ਪਤਾ ਲੱਗਦਾ ਸੂਈ ਹੈ ਕਿ ਨਹੀਂ ਸੂਈ ਇਹ।
ਸਹੀ ਗੱਲ ਹੈ ਜੀ।
ਤੇ ਅੱਗੇ ਜਿਹੜੀ ਨਾਲ ਆ ਗਈ ਇਹਦੇ,
ਇਹ ਵੀ ਦੂਜਾ ਸੂਆ ਵੱਛੀ ਜੀ।
ਠੀਕ ਹੈ, ਕੱਦ ਬੈੱਡ ਵਾਲੀ ਹੈ ਪੂਰੀ ਹਨਾ?
ਕੱਦ ਬੈੱਡ ਵਾਲੀ ਪੂਰੀ ਟੌਪ ਕਲਾਸ ਆ ਜੀ।
ਠੀਕ ਹੈ,
ਬਾਕੀ ਦੁੱਧ ਦਾ ਵੀ ਵੀਹ ਬਾਈ ਕਿਲੋ ਵੱਛੀ ਦਾ ਦਿੱਤਾ ਹੋਇਆ।
ਠੀਕ ਹੈ,
ਬਾਕੀ ਜਿਹੜੀਆਂ ਇਹ ਵਹਿੜਾਂ ਨੇ ਨਾ ਜੀ, ਬਾਕੀ ਬੋਡੀ weight ਤੋਂ ਤੇ ਕਲਰ ਪ੍ਰਿੰਟ ਤੋਂ ਇਹਨਾਂ ਨੂੰ ਤੋਕੜਾਂ ਗੱਭਣਾਂ ਵੇਚ ਲਓ, ਜਿੰਨੇ ਜਿੰਨੇ ਦੀ ਅੱਜ ਲਾਉਂਗੇ ਨਾ, ਛੇ ਛੇ ਮਹੀਨੇ ਚੋ ਕੇ ਤੋਕੜਾਂ ਗੱਭਣਾਂ ਵਿਕ ਜਾਣਾ ਇਹਨਾਂ ਨੇ।
ਠੀਕ ਹੈ। ਸਫਾਈ ਵਾਲੇ ਵਹਿੜਾ ਹਨਾ,
ਸਫਾਈ ਵਾਲੀਆਂ ਐਂ ਥੋੜੀ ਵੀ ਕਿਸੇ ਪਾਸੇ ਕੋਈ ਸ਼ੈਡ ਜਾਂ ਕੋਈ ਭੋਰਾ ਵੀ, ਐਨ ਪੂਰੇ ਟੌਪ ਦੇ ਆਰਡਰ ਨੇ।
ਫਾੜੀ ਵਾਲਾ ਲੇਵਾ। ਤੇ ਜਿਹੜੀ ਅੱਗੇ ਆਪਾਂ ਦੇਖੀ ਜਾਂਦੇ ਮੋਟਾ ਥਣ ਹਨਾ, ਥਣ ਬਹੁਤ ਪਿਆਰਾ ਇਹਦਾ।
ਇਹ ਵੀ ਦੂਜਾ ਸੂਆ ਜੀ, ਬਹੁਤ ਚੰਗੀ ਚਵਾਈ ਚੂਈ ਦੀ ਵਹਿੜ ਆ, ਇੰਨੀ ਫੋੜ ਚੰਗੀ ਹੈ, ਚਵਾਈ ਵੀ ਉਦੋਂ ਚੰਗੀ ਨਿਕਲੂਗੀ,
ਠੀਕ ਹੈ, ਸਾਫ ਆ ਚਾਰੇ ਪਾਸੇ ਹੋ ਜਮਾ।
ਐਨ ਪੂਰੀ ਓਕੇ ਜੀ ਉਹ।
ਠੀਕ ਹੈ, ਇਹ ਵੀ ਦੂਜਾ ਸੂਆ।
ਹਾਂ ਜੀ, ਸਾਰੀਆਂ ਦੂਜਾ ਦੂਜਾ ਸੂਆ ਹੀ ਨੇ ਆਪਣੇ ਕੋਲੇ ਵਹਿੜਾਂ।
ਠੀਕ ਹੈ, ਤੇ ਦੁੱਧ ਮੰਨ ਕੇ ਚੱਲੇ ਵੀ ਵੀਹ ਤੋਂ ਪਾਰ ਵਾਲੀ ਹੈਗੀ ਹੈ।
ਹਾਂ ਜੀ ਹਾਂ, ਖੁੱਲਾ ਪਾ ਦੂਗੀ ਆਰਾਮਦਾਰੀ ਦਾ
ਸੋ ਸਾਫ ਸੁਥਰੀ ਜਿੰਨੀ ਵਹਿੜ ਹੈਗੀ ਹੈ, ਜਿੰਦ ਜਾਨ ਬਹੁਤ ਆ।
ਬਾਈ। ਸਾਫ ਡੰਗਰ ਲਿਆਉਂਦੇ ਆ, ਸਾਫ ਮੂਹਰੇ ਕੋਈ ਵੀਰ ਲੈ ਕੇ ਜਾਂਦਾ, ਕੱਲ ਨੂੰ ਭੱਜ ਕੇ ਆਉਂਦਾ ਦੁਬਾਰੇ ਵੀ ਹਾਂ ਯਾਰ ਉੱਥੋਂ ਲਏ ਸੀ ਡੰਗਰ ਚੰਗਾ ਨਿਕਲਿਆ।
ਅੱਗੇ ਸਾਹੀਵਾਲ ਆ ਗਈ ਹਨਾ।
ਹਾਂਜੀ, ਪਹਿਲਾਂ ਸੂਈ ਆ, ਵੱਛੀ ਮਗਰ ਆ, ਸੁਬਾਹ ਹੀ ਸੂਈ ਆ।
ਠੀਕ ਹੈ, ਤੇ
ਤੇ ਆਪਾਂ ਐ ਮੰਨੋ ਵੀ ਬੱਚਾ ਚੰਗਾ ਕੇ ਚਾਰ ਕਿਲੋ ਖਾਲੀ ਕਰੀ ਸੀਗੀ, ਸਵੇਰੇ ਸੂਈ ਸੀ ਚਾਰ ਕੁ ਵਜੇ।
ਠੀਕ ਹੈ, ਇਹ ਆਉਂਦੀ ਹੈ ਪੰਜਾਹ ਵਾਲੇ ਘਰਾਂ 'ਚ,
ਹਾਂ ਜੀ, ਪੰਜਾਹ ਤੋਂ ਅੰਦਰ ਦੇ ਦਾਂਗੇ ਬਈ ਸੂਈ ਸਵਾਈ ਦੀ।
ਪੰਜਾਹ ਤੋਂ ਅੰਦਰ ਸੂਈ ਸਵਾਈ। ਦੁੱਧ ਕਿੰਨਾ ਮੰਨ ਕੇ ਲੈ ਜੇ ਬੰਦਾ?
ਦੁੱਧ ਬਾਈ ਇਹ ਸਾਹੀਵਾਲ ਦੇ ਦਿੰਦੇ ਆ ਚੌਦਾਂ ਕੁ ਕਿਲੋ।
ਐਵੇਂ ਕਹੇ ਅਠਾਰਾਂ ਨਹੀਂ ਦਿੰਦੇ।
ਨਹੀਂ ਬਾਈ ਦਿੰਦੀ ਅਠਾਰਾਂ ਨਾ ਤਾਂ ਅਠਾਰਾਂ ਕੋਈ ਵੀ ਸਾਹੀਵਾਲ ਦਿੰਦੀ ਆ, ਐਵੇਂ ਕਹਿਣ ਨੂੰ ਚਾਹੇ।
ਪਰ ਇੱਕ ਗੱਲ ਹੋਰ ਦੇਖੀਏ,
ਬਾਕੀ ਜਿਹੜੀਆਂ ਵੀ ਆਪਾਂ ਸੂਈਆਂ ਵੀ ਵਹਿੜਾਂ ਦਿਖਾਈਆਂ ਨਾ, ਇਹ ਆਪਾਂ ਕੋਈ ਬਾਜ਼ਾਰ ਛੱਡ ਕੇ ਨਹੀਂ ਵੀਡੀਓ ਬਣਾਈ, ਜਿਵੇਂ ਕਈ ਵਾਰ ਵੀਰ ਹੁੰਦੇ ਆ, ਅਗਲਾ ਦੇਖਦਾ ਵੀ ਆਹ ਏਡੇ ਏਡੇ ਲੇਵੇ ਨੇ ਬਾਈ।
ਉਹ ਕੀ ਫਾਇਦਾ ਗੁੰਮਰਾਹ ਕਰਨ ਦਾ ਹਨਾ।
ਹਾਂ, ਮਤਲਬ ਆਪਾਂ ਬਾਜ਼ਾਰ ਛੱਡ ਕੇ ਨਹੀਂ ਇਹਨਾਂ ਦੀ ਵੀਡੀਓ ਬਣਾਈ ਹੋਈ ਹੈ, ਜਿੰਨੀਆਂ ਜਿੰਨੀਆਂ ਹੈਗੀਆਂ ਡੰਗ ਦੀ ਡੰਗ ਚੋਈਆਂ ਵੀ ਆ।
ਰੁਪਈਆ ਹਜ਼ਾਰ ਨਹੀਂ ਇਕੱਠਾ, ਜਿਵੇਂ ਕਹਿੰਦਾ ਠਿੱਕਰੀ ਇਕੱਠੀ ਹੁੰਦੀ ਹੈ ਨਾ, ਪੈਸਾ ਇਕੱਠਾ ਬਹੁਤ ਔਖਾ ਹੁੰਦਾ। ਤੇ ਇਹ ਪੰਜਾਹ ਤੋਂ ਅੰਦਰ ਦੁੱਧ ਚੌਦਾਂ ਮੰਨ ਕੇ ਲੈ ਜੇ, ਨਿਆਣਾ ਪਾ ਕੇ ਵਧੀਆ ਚਵਾਉਂਦੀ ਆ।
ਚੌਦਾਂ ਕਿਲੋ ਖੁੱਲਾ ਪਾ ਦੂਗੀ ਆਰਾਮ ਨਾਲ, ਠੰਡੀ ਜਮਾ ਬਰਫ ਵਰਗੀ, ਭੋਰਾ ਵੀ ਔਲ ਨਹੀਂ ਕਰੀ ਬਈ।
ਇੱਧਰ ਫਿਰ ਵੱਡੇ ਵੱਡੇ ਬੰਬ ਆ ਗਏ ਹਨਾ।
ਪੂਰੀਆਂ ਟੌਪ ਹੀ ਆ ਬਈ ਸਾਰੀਆਂ, ਇੱਕ ਤੋਂ ਇੱਕ
ਆ ਜਿਹੜੀ ਆ ਵੱਡੀ ਵਹਿੜ ਦੇਖੀ ਜਾਂਦੇ ਆ ਵੱਡੇ ਥਣਾਂ ਵਾਲੀ,
ਨਗੀਨੇ ਨੇ। ਸੂਆ ਇਹ ਵੀ ਬਾਈ ਜੀ ਦੂਜਾ, ਇਹਨੂੰ ਤੀਜਾ ਸੂਆ ਮੰਨ ਕੇ ਲੈ ਲੈ ਕੋਈ ਵੀ ਵੀਰ।
ਠੀਕ, ਆਪਾਂ ਨੂੰ ਦੂਜਾ ਦੱਸਿਆ ਪਰ ਤੀਜਾ ਕਹਿੰਦੇ ਆ, ਜਾਇਜ਼ ਗੱਲ ਆ ਜਮਾਂ।
ਆਪਾਂ ਨੂੰ ਦੂਜਾ ਦੱਸਿਆ, ਆਪਾਂ ਤੀਜਾ ਕਹਿੰਦੇ ਆ। ਦੁੱਧ ਵੀਹ ਕਿਲੋ ਖੁੱਲਾ ਪਾ ਦੂਗੀ ਆਰਾਮਦਾਰੀ ਦਾ, ਕਿਉਂਕਿ ਜਿਹੜੀ ਗਰਮੈਸ਼ ਆ ਵਹਿੜ ਇਹ ਚੌਵੀ ਪੱਚੀ ਕਿਲੋ ਵਾਲੀ ਆ।
ਤੇ ਪਰ ਮੌਸਮ ਗਰਮੀ ਦਾ ਇਜਾਜ਼ਤ ਨਹੀਂ ਦੇਣਾ।
ਮੌਸਮ ਥੋੜਾ ਜਿਹਾ ਗਰਮੀ ਦਾ ਜ਼ਿਆਦਾ, ਵੀਹ ਕਿਲੋ ਖੁੱਲਾ ਪਾ ਦੂਗੀ ਆਰਾਮਦਾਰੀ ਦਾ।
ਪਲੀ ਪੁਲੀ ਵੀ ਥਣ ਹੈ, ਕਿਆ ਬਾਤ।
ਪੂਰੀ ਟੌਪ ਕਲਾਸ ਆ ਬਾਈ, ਦਸ ਮਿੰਟ ਚ ਚੋ ਕੇ ਉੱਠ ਖੜਿਆ ਕਰਨਗੇ।
ਥਣ ਦੇਖ ਕੇ ਥਣ ਦੇਖ ਕੇ ਤਾਂ ਐਂ ਕਰਦਾ ਫੋਨ ਰੱਖ ਕੇ ਚੋਣ ਨੂੰ ਜੀ ਕਰਦਾ ਮੇਰਾ, ਬਾਹਲੀ ਚੰਗੀ ਵਹਿੜ ਆ।
ਬਾਹਲੀ ਚੰਗੀ ਆ, ਸਾਫ ਸੂਫ ਬਹੁਤ ਜ਼ਿਆਦੇ ਆ।
ਤੇ ਥਣ ਦੇਖੋ ਕਿਆ ਬਾਤ ਆ ਹਨਾ, ਦੁੱਧ ਵੀਹ ਕਿਲੋ ਦਊਗੀ ਤੇ ਦਊ ਵੀ ਫੈਟ ਵਾਲਾ।
ਫੈਟ ਵਾਲਾ ਕ੍ਰਾਸ ਆ ਨਾ ਬਾਈ, ਲੰਮੇ ਕੰਨ ਵਾਲੀ ਆ ਇਹ, ਉਹ ਡੱਬੀ ਨਹੀਂ ਹੈਗੀ ਵੀ ਜਿਵੇਂ ਜ਼ਿਆਦਾਤਰ ਬਰੀਡ ਵਾਲੀਆਂ ਗਾਵਾਂ ਹੁੰਦੀਆਂ ਨੇ, ਉਹ ਹੌਂਕਣ ਹੁੰਕਣ ਵਾਲਾ ਕੰਮ ਨਹੀਂ ਇਹਦਾ ਹੈਗਾ।
ਠੀਕ ਹੈ, ਅੱਗੇ ਨਾਲ ਫੇਰ ਮੋਟਾ ਮੋਟਾ ਥਣ ਆ ਗਿਆ।
ਮੈਂ ਕਿਹਾ ਯਾਰ ਬਾਈ ਸਾਰੀਆਂ ਥਾਂ ਲੇਵੇ ਦੀਆਂ ਇਹੋ ਜਿਹੀਆਂ ਮਿਲਣਗੀਆਂ ਆਪਣੇ ਕੋਲੇ, ਇੱਕ ਤੋਂ ਇੱਕ ਵੈੜ ਪੂਰੀ ਟੌਪ ਕਲਾਸ ਆ।
ਠੀਕ ਹੈ, ਠੀਕ ਹੈ, ਇਹ ਕਿਹੜਾ ਸੂਆ ਸੂੰਦੀ ਆ?
ਸੂਆ ਦੂਜਾ ਜੀ ਪਿਓਰ,
ਦੂਜਾ ਸੂਆ ਸੂੰਦੀ ਆ, ਪੰਜ ਚਾਰ ਦਿਨ ਕੱਢ ਜੂ।
ਥੋੜੀ ਜਿਹੀ ਬਾਦੀ ਪਾਈ ਖੜੀ ਆ ਵੈੜ, ਤੇ ਜਿੱਧਰ ਬਹਿ ਗਈ ਮਤਲਬ ਉਧਰਲੇ ਪਾਸੇ ਹੋ ਜੂ।
ਠੀਕ ਹੈ, ਭਲਾ ਪਸ਼ੂ ਪਾ ਜਾਂਦਾ ਹਨਾ।
ਹਾਂ ਜੀ ਹਾਂ,
ਤੇ ਦਿਨ ਲਗਭਗ ਤਿਆਰੀ ਦੇ ਨੇੜੇ ਹਨਾ।
ਤਿਆਰੀ ਜੀ ਹੈ ਜੀ, ਬਸ ਪੰਜ ਚਾਰ ਦਿਨ ਲੈ ਜਾਊਗੀ।
ਠੀਕ ਹੈ, ਦੁੱਧ ਦੀ ਐਵਰੇਜ ਇਹਦੀ?
ਬਸ ਦੁੱਧ ਇਹ ਵੀ ਐ ਮੰਨੋ ਜੀ ਬਾਈ ਤੋਂ ਚੌਵੀ ਕਿਲੋ ਵਾਲੀ ਇਹ ਵੈੜ ਹੈਗੀ, ਵੀਹ ਤੋਂ ਪਾਰ ਵਾਲੀ ਖੁੱਲੀ ਹੈਗੀ ਆ।
ਵੀਹ ਤੋਂ ਬਾਹਰ ਵਾਲੀ ਹੈਗੀ ਆ। ਜਾਇਜ਼ ਗੱਲ ਆ ਜਮਾ।
ਬਾਕੀ ਇਹ ਐ ਨਹੀਂ ਹੈਗਾ ਕੋਈ ਵੀ ਵੀਰ ਐ ਨਾ ਸਮਝੇ ਵੀ ਇਹ ਛੋਟੀ ਹੋਊਗੀ, ਵੱਡੀ ਵੈੜ ਹੈ, ਇਹਨੂੰ ਲੰਬਾਈ ਲੰਬੂਈ ਬਹੁਤ ਜ਼ਿਆਦਾ ਚੰਗੀ ਆ, ਪੂਰੀ ਟੌਪ ਕਲਾਸ।
ਵੱਡੀ ਵੈੜ ਆ, ਹੈਗੀ ਆ ਗਿਆਰਾਂ ਹਾਲਾਂ ਜਿੰਨੀ ਲੰਬੀ। ਠੀਕ ਹੈ। ਇਹ ਆ ਗਿਆ ਗੱਭਣਾ ਹਨਾ,
ਗੱਭਣਾ ਨੇ ਜੀ ਸਾਰੀਆਂ ਗੱਭਣਾ ਵੈੜਾਂ, ਬਾਕੀ ਸੁਬਾਹ ਨੂੰ ਸੂ ਪੈਣੀਆਂ ਨੇ ਜੀ, ਗੱਲ ਤਾਂ ਬਹਿਣਾ ਤਿਆਰ ਹੁੰਦੀਆਂ ਨੇ, ਜਿਵੇਂ ਹੁਣ ਆਹ ਗਾਂ ਤਿਆਰ ਆ।
ਦੋ ਤਿੰਨ ਹੋਰ ਸੂ ਪੈਣਗੀਆਂ। ਠੀਕ ਹੈ। ਅੱਗੇ ਜਿਹੜੀ ਨਾਲ ਖੜੀ ਇਹਦੇ
ਜਿਹੜਾ ਵੀ ਵੀਰ ਇਹ ਗਦਰੀ ਰਾਠੀ ਆ ਗਈ ਜੀ।
ਗਦਰੀ, ਫਿਰ ਗਦਰੀ ਫਿਰ ਵਾਹਵਾ ਲਿਆਉਣਾ ਤੂੰ, ਗਦਰ ਮਚਾਉਣਾ ਇਹਨਾਂ ਦਾ।
ਹਾਂ ਜੀ, ਇਹ ਨਾ ਜੀ ਐ ਮੰਨੋ ਵੀ ਗਰਮੀਆਂ ਦੇ ਤੋਹਫੇ ਨੇ ਬਾਈ,
ਇਹ ਤੇਰੇ ਕੋਲ ਹੀ ਮਿਲ ਜੇ, ਹੋਰ ਘੱਟ ਮਿਲਦੀ ਹੈ।
ਹਰ ਇੱਕ ਹੁੰਦਾ ਇਹਨਾਂ ਨੂੰ ਲੈਂਦਾ ਨਹੀਂ ਬਾਈ।
ਠੀਕ ਹੈ, ਪਰ ਤੇਰੀ ਮਨ ਪਸੰਦ ਆ ਹਨਾ।
ਉਹ ਮੇਰੀ ਮਨ ਪਸੰਦ ਆ, ਮੈਂ ਤਾਂ ਇਹ ਮੈਨੂੰ ਮੰਡੀ 'ਚ ਬੈਠ ਦਿਸ ਜੇ ਇਹੋ ਜਿਹੀ ਜਾਂ ਕਿਸੇ ਦੇ ਘਰੇ ਦਿਸ ਜੇ, ਚਾਹੇ ਪੰਜ ਹਜ਼ਾਰ ਮਹਿੰਗੀ ਲੈਣੀ ਪਈ।
ਬਾਕੀ ਦੁੱਧ ਸੰਘਣਾ ਹੁੰਦਾ ਇਹਨਾਂ ਦਾ।
ਦੁੱਧ ਸੰਘਣਾ ਬਾਈ, ਇਹਦਾ ਲਾਂਭਾ ਨਹੀਂ ਆਉਂਦਾ ਜਮਾਂ ਹੀ ਯਾਰ।
ਜਾਇਜ਼ ਗੱਲ ਆ। ਸੋ ਬੈੜ ਦੇਖੋ ਪੂਰੀ ਸਾਫ ਸੁਥਰੀ ਹੈ।
ਜਿਹੜੇ ਵੀਰਾਂ ਨੇ ਦੁੱਧ ਪਾਉਣਾਗਾ, ਤੁਸੀਂ ਐ ਮੰਨ ਹੌਲੀ ਤੁਰ ਪੁੱਤ, ਜਿਹੜੇ ਵੀਰਾਂ ਨੇ ਦੁੱਧ ਪਾਉਣਾਗਾ ਐ ਮੰਨ ਲਓ ਵੀ ਮੱਝਾਂ ਹੀ ਨੇ ਇੱਕ ਤਰ੍ਹਾਂ ਦੀਆਂ ਇਹ
ਠੀਕ ਹੈ, ਕਿਉਂਕਿ ਮੱਝ ਹੁਣ ਮੰਨ ਕੇ ਚਲੋ ਬਾਈਟ ਤੋਂ ਬਾਹਰ ਹੋ ਗਈ, ਲੱਖੋਂ ਬਾਹਰ ਲੰਘ ਗਈ।
ਬਾਈ। ਬੜਾ ਔਖਾ ਕੰਮ ਮੱਝਾਂ ਵਾਲਾ ਤਾਂ ਹੋਇਆ ਪਿਆ। ਮੈਂ ਤਾਂ ਤੋਕੜ ਨਹੀਂ ਮਿਲਦੀ, ਤੋਕੜ ਮੈਂ ਪਝੱਤਰ ਹਜ਼ਾਰ ਦੀ ਅੱਸੀ ਦੀ ਮਿਲਦੀ ਆ
ਜਾਇਜ਼ ਗੱਲ ਆ ਜਮਾ। ਟੋਕਣ ਮਿਲਦੀ ਆ ਤੇ ਮੱਝ ਮੰਨ ਕੇ ਚੱਲੋ ਵੀ ਮੱਝ ਕਰੇਗੀ, ਮੱਝ ਪਾਲਣ ਵੀ ਹਟ ਗਏ ਲੋਕ।
ਬਾਈ। ਆਪਾਂ ਦਾ ਵੀਰਾਂ ਨੂੰ ਸਭ ਨੂੰ ਕਹਿੰਦੇ ਆ ਵੀ ਯਾਰ ਬੱਛੀਆਂ ਬੁੱਛੀਆਂ ਕੱਟੀਆਂ ਪਾਲੋ, ਇਹ ਆਪਣੇ ਜਿਹੜਾ ਵਿਰਸਾ ਆਪਣੇ ਪਸ਼ੂਆਂ ਦਾ ਇਹੀ ਨਾ ਰਿਹਾ ਆਪਣੇ ਕੋਲੇ, ਆਪਾਂ ਨੇ ਕੀ ਕਰਨਾ ਬਾਹਰ ਅਮਰੀਕਾ ਕੈਨੇਡਾ 'ਚ ਕੀ ਕਰੋਗੇ ਜਾ ਕੇ।
ਜਾਇਜ਼ ਗੱਲ ਆ। ਤੇ ਜਿਹੜੀ ਇਹ ਖੜੀ ਆ ਕੱਚੀ ਆ ਹਨਾ,
ਇਹ ਕੱਚੀ ਆ ਬਾਈ, ਇਹਦੇ ਹਜੇ ਵੀਹ ਦਿਨ ਪਏ ਆ ਬੱਚੀ ਦੇ, ਆਪਾਂ ਵੀਡੀਓ 'ਚ ਪਾਉਣੀ ਨਹੀਂ ਸੀ, ਚਲੋ ਕਿਸੇ ਵੀ ਵੀਰ ਦੀ ਕੋਈ ਡਿਮਾਂਡ ਹੁੰਦੀ ਆ ਮੰਗ ਸਕਦਾ।
ਚੱਲ ਆਪਾਂ ਦੱਸ। ਤੇ ਨੰਬਰ ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ, ਜਦੋਂ ਮਰਜ਼ੀ ਕੋਈ ਵੀਰ ਆਵੇ ਨੇਰੇ ਸਵੇਰੇ ਹਨਾ।
ਪੁਰਾਣਾ ਨੰਬਰ ਆ ਜੀ, ਜਦੋਂ ਮਰਜ਼ੀ ਬਾਈ ਰਹਿਣ ਬਹਿਣ ਦੀ ਪੂਰੀ ਸੁਵਿਧਾ ਆਪਣੇ ਕੋਲੇ, ਕੋਈ ਦਿੱਕਤ ਹੀ ਨਹੀਂ।
ਠੀਕ ਹੈ, ਤੋ ਸਾਰਾ ਪ੍ਰਬੰਧ ਇੱਥੇ ਮਿਲੂਗਾ, ਗੱਡੀ ਵਗੈਰਾ ਸਭ ਕੁਝ ਮਿਲੂਗੀ, ਜਦੋਂ ਮਰਜ਼ੀ ਆਓ ਦਸ ਤੋਂ ਪੰਦਰਾਂ।
ਕੋਈ ਵੀ ਬਾਹਰਲਾ ਵੀਰ ਆਉਂਦਾ ਗਾ, ਕਾਗਜ਼ ਪੱਤਰ ਡੰਗਰਾਂ ਦੇ ਬਣਵਾਉਣੇ ਆ, ਉਹ ਸਭ ਆਪਣੇ ਕੋਲੇ ਓਕੇ ਆ, ਮੈਡੀਕਲ ਵਗੈਰਾ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।